ਲਾਲ ਬੱਤੀ ਲੱਗੀ ਟੈਕਸੀ ਤੇ ਇੱਕ ਵਿਅਕਤੀ ਹੂਟਰ ਮਾਰਦਾ ਆ ਰਿਹਾ ਸੀ ਅਗੋਂ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਘੇਰ ਲਿਆ ਤੇ ਗੱਡੀ ਨੂੰ ਬੌਂਡ ਕਰ ਲਿਆ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਅਨਜ਼ਰ ਸਵਿਫਟ ਕਾਰ ਦੇ ਟੈਕਸੀ ਵਾਲੀ ਨੰਬਰ ਪਲੇਟ ਸੀ ਅਤੇ ਇਸ ਅੰਦਰ ਕਾਲੀਆਂ ਜਾਲੀਆਂ ਲੱਗੀਆਂ ਸੀ ਜਦੋਂ ਇਸ ਦੇ ਡਰਾਈਵਰ ਨੂੰ ਰੋਕ ਕੇ ਗੱਡੀ ਅੰਦਰ ਦੇਖਿਆ ਤਾਂ ਅੰਦਰ ਹੋਰ ਕੋਈ ਨਹੀਂ ਸੀ ਡਰਾਈਵਰ ਨੂੰ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਇਹ ਗੱਡੀ ਡੀਆਰਓ ਦੀ ਹੈ ਉਹਨਾਂ ਨੇ ਦੱਸਿਆ ਕਿ ਗੱਡੀ ਨੂੰ ਬੌਂਡ ਕਰ ਦਿੱਤਾ ਹੈ ਅਤੇ ਆਰਟੀਓ ਨੂੰ ਇਸ ਬਾਰੇ ਲਿਖ ਦਿੱਤਾ ਗਿਆ ਹੈ ਅਗਰੇਲੀ ਕਾਰਵਾਈ ਆਰਟੀਓ ਇਹ ਦਾਸਪੋਰ ਕਰਨਗੇ ਅਸੀਂ ਇੱਥੇ ਰੋਜ਼ ਦੀ ਤਰ੍ਹਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨਸਾਰ ਨਾਕੇ ਲਾਈਦਾ ਤੇ ਵਕ ਵਕ ਵੀ ਕਲਾਂੀਆਂ ਜਿਹੜੀਆਂ ਚੈਕਿੰਗ ਕਰਕੇ ਜੋ ਉਹਨਾਂ ਚ ਤਰੋਟੀਆਂ ਪਾਈਆਂ ਜਾਂਦੀਆਂ ਉਹਨਾਂ ਦੇ ਚਲਾਨ ਕਰੀਦਾ ਅੱਜ ਟ੍ਰਿਪਲਿੰਗ ਸਵਾਰੀ ਦੇ ਵਿਦਆਊਟ ਨੰਬਰ ਤੋਂ ਜਿਹੜੇ ਬੁਲਟ ਪਟਾਕੇ ਮਾਰਦੇ ਆ ਇਹਨਾਂ ਦੇ ਸਾਰਿਆਂ ਦੇ ਚਲਾਨ ਕੀਤੇ ਇਸੇ ਦੌਰਾਨ ਹੀ ਇੱਕ ਗੱਡੀ ਸਾਇਰਨ ਮਾਰਦੀ ਹੋਈ ਜੇ ਰੋਡ ਤੋਂ ਆਈ ਹੈ ਜਿਸ ਨੂੰ ਅਸੀਂ ਧੱਕਿਆ ਆ ਤੇ ਡੱਕ ਕੇ ਤੇ ਉਹਦੀ ਅਸੀਂ ਉਹਨੂੰ ਪੁੱਛਿਆ ਵੀ ਤੂੰ ਸਾਇਰਨ ਉੱਪਰ ਲਾਈਟ ਵੀ ਹਾਂ ਜਿਹਦੇ ਉੱਤੇ ਰੈੱਡ ਲਾਈਟ ਵੀ ਲੱਗੀ ਹੋਈ ਸੀ ਹਾਂ ਕਾਲੀਆਂ ਜਾਲੀਆਂ ਵੀ ਲਾਈਆਂ ਹੋਈਆਂ ਸਨ ਤੇ ਉਹਦਾ ਅਸੀਂ ਉਹਨੂੰ ਡੱਕ ਕੇ ਉਹਨੂੰ ਕੁਝ ਪਰਤਾਲ ਕੀਤੀ ਹੈ ਵਿੱਚ ਕੋਈ ਅਫਸਰ ਜਿਹੜਾ ਹੈ ਮੌਕੇ ਤੇ ਨਹੀਂ ਸੀ ਬੈਠਾ ਤੇ ਇਸ ਕਰਕੇ ਅਸੀਂ ਉਹਦਾ ਉਹਨੂੰ ਬੌਂਡ ਕਰ ਦਿੱਤਾ ਗੱਡੀ ਨੂੰ ਉਹਦਾ ਜਿਹੜੀ ਹੈ ਰੈੱਡ ਲਾਈਟ ਵੀ ਜਕਟ ਕਰ ਲਈ ਹੈ ਉਹਦਾ ਹਾਰਨ ਵੀ ਲੁਹਾਤਾ ਜਾਲੀਆਂ ਵੀ ਉਹਦੀਆਂ ਲਾਤੀਆਂ ਤੇ ਉਹਨੂੰ ਅਸੀਂ ਬੌਂਡ ਕਰਤਾ ਤੇ ਦੱਸਣ ਮੁਤਾਬਕ ਹੈ ਕਿ ਕਹਿੰਦੇ ਵੀ ਆਪਣਾ ਡੀਆਰਓ ਸਾਫ ਦੀ ਗੱਡੀ ਹੈ ਤੇ ਪਰ ਉਹ ਵਿੱਚ ਆਪ ਨਹੀਂ ਸੀਗੇ ਉਹ ਟੈਕਸੀ ਪਾਸ ਗੱਡੀ ਹੈ ਪੀਲੀਆਂ ਪਲੇਟਾਂ ਲੱਗੀਆਂ ਪੀਲੀਆਂ ਪਰਸਨਲ ਗੱਡੀ ਨਹੀਂ ਸੀ ਪੀਲੀਆਂ ਪਲੇਟਾਂ ਬਾਂਡ ਕਰਤੀ ਜੀ ਅਸੀਂ ਲੋਕਾਂ ਨੂੰ ਮੈਸੇਜ ਇਹ ਹੀ ਦੇਣਾ ਚਾਹੁੰਦੇ ਹਾਂ ਜੇ ਤਾਂ ਆਪਾਂ ਹੁਣ ਇੱਕ ਲੜਕੀ ਨੂੰ ਧੱਕਿਆ ਸੀ ਉਹਦੇ ਪੇਰੈਂਟਸ ਸਦੇ ਆ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਿਉਂ ਸਕੂਟਰੀ ਦਿੱਤੀ ਹੈ ਵਾਰਨਿੰਗ ਦਿੱਤੀ ਹੈ ਉਹਨਾਂ ਨੂੰ ਕਈਆਂ ਤੇ ਚਲਾਨ ਕੀਤੇ ਹੈ ਕਈਆਂ ਨੂੰ ਵਾਰਨਿੰਗ ਆ ਸਾਰ ਹਰੇਕ ਸਕੂਲ ਦੇ ਵਿੱਚ ਸਾਡੇ ਸੈਮੀਨਾਰ ਲੱਗਦੇ ਆ ਵੱਖ-ਵੱਖ ਜਗ੍ਹਾ ਤੇ ਲੱਗਦੇ ਆ ਟੈਕਸੀ ਸਟੈਂਡ ਵਾਲਿਆਂ ਨੂੰ ਇਕੱਠੇ ਕਰਕੇ ਸੈਮੀਨਾਰ ਲਾਈਦਾ ਪਈਆ ਜਿਹੜੀਆਂ ਆਪਣਾ ਜਿਹੜੀਆਂ ਪੰਜਾਬ ਸਰਕਾਰ ਦੀਆਂ ਔਰ ਅਫਸਰਾਂ ਦੀਆਂ ਅਧਿਅਤਾ ਨੇ ਉਹਦੇ ਅਨਸਾਰ ਚੱਲੋ ਜਿਹੜਾ ਕੋਈ ਨਹੀਂ ਉਹਨੂੰ ਫੋਲੋ ਕਰਦਾ ਫਿਰ ਉਹਦੇ ਅਸੀਂ ਚਲਾਨ ਕਰੀਏ ਕਿਹਾ ਹੀ ਹੋਣਾ ਅਸੀਂ ਬਾਜ਼ਾਰ ਦੇ ਵਿੱਚ ਵੀ ਜਿਹੜੀਆਂ ਰੂੜੀਆਂ ਇੱਕ ਸਾਈਡ ਤੇ ਕਰਾਈਆਂ ਹਨ ਹੁਣ ਮੰਚਾਂ ਉੱਤੇ ਵੀ ਮਨ ਜੋ ਗਿਆ ਐਸਪੀ ਹੈਡਕਵਰਟਰ ਸਾਹਿਬ ਉੱਥੇ ਆਪ ਆਏ ਸੀਗੇ ਉਹਨਾਂ ਨੇ ਵੀ ਸਾਰਾ ਕੁਝ ਆਪ ਕਰਾਇਆ ਹੈ ਪਰ ਰੋਜ਼ ਕਰ ਰਹੇ ਆ ਪਰ ਲੋਕੀ ਹਜੇ ਨਹੀਂ ਪੂਰੀ ਤਰ੍ਹਾਂ ਅਰਦਾਸ ਇਹ ਲੋਗਾਂ ਨੂੰ ਇਹ ਨਾਲ ਸ਼ੁਰੂ ਕਰਦਾ ਹੈ ਕਿ ਕੋਈ ਜਾ ਕੇ ਗੱਡੀ ਲਾ ਦੇਵੇ ਟੂ ਵੈਨ ਸਾਡੇ ਕੋਲ ਹੈ ਨਹੀਂ ਅਸੀਂ ਮਹਿੰਗਾਈ ਸੀਗੀ ਉਦੋਂ ਆਣਾ ਸੀਗਾ ਮਾਨਜੋਗ ਹਾਈ ਕੋਰਟ ਤੇ ਜੱਜ ਸਾਹਿਬ ਨੇ ਆਣਾ ਸੀ ਉਹਦੇ ਕਰਕੇ ਅਸੀਂ ਸੋਚਿਆ ਕਿ ਕੋਈ ਰਸਤੇ 'ਚ ਗੱਡੀ ਲਾ ਕੇ ਖੜੀ ਕਰਕੇ ਚੱਲਣਾ ਜਾਏ ਜਦ ਨਾਲ ਕੋਈ ਟ੍ਰੈਫਿਕ ਰੁਕ ਜੇ ਉਦਾਂ ਸਾਡੇ ਕੋਲ ਹੈ ਨਹੀਂ ਅਸੀਂ ਜੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗੱਡੀ ਮੰਗਾਉਣ ਵਾਸਤੇ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ